ਹਾਂਜੀ, ਆਪਾਂ ਹਾਜ਼ਰ ਹਾਂ ਜੀ ETT 2364 ਭਰਤੀ ਤੇ 5994 ਸੰਬੰਧੀ ਨਵੀਂ ਵੀਡੀਓ ਲੈ ਕੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਜੀ ਸਟੇਸ਼ਨ ਅਲੋਟਮੈਂਟ ਦੀ। ਕਾਫੀ ਲੰਬੇ ਸਮੇਂ ਤੋਂ 2364 ਵਾਲੇ ਜਿਹੜੇ ਕੈਂਡੀਡੇਟਸ ਨੇ, ਉਹ ਸਟੇਸ਼ਨ ਅਲੋਟਮੈਂਟ ਦੀ ਵੇਟ ਕਰ ਰਹੇ ਸਨ ਤੇ ਇਸ ਦੇ ਨਾਲ ਹੀ ਆਪਾਂ ਗੱਲ ਕਰਾਂਗੇ 5994 ਭਰਤੀ ਦੀ। 5994 ਭਰਤੀ ਤੇ ਜਿਹੜੇ ਕੁਝ ਕੇਸਿਸ ਜਿਹੜੇ ਨੇ ਉਹ ਨਵੇਂ ਲੱਗੇ ਨੇ, ਇਹਨਾਂ ਕੇਸਿਸ ਦਾ ਆਉਣ ਵਾਲੇ ਸਮੇਂ ਦੇ ਵਿੱਚ ਭਰਤੀ ਤੇ ਕੀ ਅਸਰ ਹੋਣ ਵਾਲਾ ਹੈ, ਜੁਆਇਨਿੰਗ ਦੋਨਾਂ ਭਰਤੀਆਂ ਦੀ ਕਦੋਂ ਤੱਕ ਹੋ ਸਕਦੀ ਹੈ, ਤਾਂ ਇਹਨਾਂ ਸਾਰੇ ਪੁਆਇੰਟਸ ਲੈ ਕੇ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਜਿਹੜੀ ਆ ਗੱਲ ਕਰਨ ਵਾਲੇ ਹਾਂ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਦੇਖੋ, 5994 ਭਰਤੀ ਦੀ ਆਪਾਂ ਗੱਲ ਕਰ ਲਈਏ। 5994 ਤੇ ਤੁਹਾਨੂੰ ਪਤਾ ਹੈ ਕਿ ਹਾਲ ਦੀ ਘੜੀ ਜਿਹੜੇ ਆ ਦੋ ਕੇਸ ਜਿਹੜੇ ਨੇ ਉਹ ਚੱਲ ਰਹੇ ਨੇ 5994 ਭਰਤੀ ਤੇ। ਕਲੀਅਰ ਹੈ? ਇੱਕ ਤਾਂ ਦੇਖੋ 17 ਫਰਵਰੀ ਜਿਹੜੀ ਨੈਕਸਟ ਡੇਟ ਹੈ, ਇਹ ਪੈ ਚੁੱਕੀ ਹੈ। ਇਹ ਹੈਗਾ ਜੀ ਉਹ ਵਾਲਾ ਕੇਸ ਜਿਹੜਾ ਕਿ ESM ਦਾ ਹੈ, ਠੀਕ ਹੈ, ਐਕਸ ਸਰਵਿਸਮੈਨ ਦੀ ਜਿਹੜੀ ਕੰਟੈਂਪਟ ਤੇ CM ਲਗਾਈ ਗਈ ਹੈ, ਉਹਦੇ ਜਿਹੜੀ ਇਹ ਨੈਕਸਟ ਡੇਟ ਹੈ ਉਹ 17 ਫਰਵਰੀ ਹੈ, ਠੀਕ ਹੈ। ਕੁਛ ਕੁ ਦਿਨਾਂ ਬਾਅਦ ਜਿਹੜੀ ਹੈ ਇਸ ਦੀ ਦੁਬਾਰਾ ਮਾਣਯੋਗ ਹਾਈ ਕੋਰਟ ਦੇ ਵਿੱਚ ਜਿਹੜੀ ਹੈ ਉਹ ਸੁਣਵਾਈ ਹੋਏਗੀ ਤੇ ਤੁਸੀਂ ਦੇਖ ਵੀ ਸਕਦੇ ਹੋ ਕਿ ਇਹ ਜਿਹੜੀ CM ਹੈ ਉਹ ਅਰਜੈਂਟ ਦੇ ਵਿੱਚ ਲਗਾਈ ਗਈ ਹੈ। ਕਲੀਅਰ ਹੈ? ਇਸ ਕੇਸ ਤੋਂ ਬਿਨਾਂ ਜੇ ਆਪਾਂ ਦੂਜੀ ਕੇਸ ਦੀ ਗੱਲ ਕਰ ਲਈਏ ਤਾਂ ਇੱਥੇ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, ਇਹ ਜਿਹੜਾ ਦੂਜਾ ਕੇਸ ਹੈ ਇਹ ਹੈਗਾ ਜੀ ਡਬਲਿੰਗ ਵਾਲਾ, ਠੀਕ ਹੈ। ਡਬਲਿੰਗ ਵਾਲੇ ਕੈਂਡੀਡੇਟਸ ਨੂੰ ਲੈ ਕੇ ਜਿਹੜਾ ਕੇਸ ਹੈ ਉਹ ਲਗਾਇਆ ਗਿਆ ਹੈ ਤੇ ਇੱਥੇ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਇਸ ਦੀ ਨੈਕਸਟ ਡੇਟ ਹੈ ਉਹ 19 ਮਾਰਚ ਪੈ ਚੁੱਕੀ ਹੈ, ਯਾਨੀ ਕਿ ਲਗਭਗ ਡੇਢ ਮਹੀਨੇ ਬਾਅਦ ਹੁਣ ਜਿਹੜੀ ਹੈ ਹਾਈ ਕੋਰਟ ਦੇ ਵਿੱਚ ਇਸ ਦੀ ਜਿਹੜੀ ਹੈ ਸੁਣਵਾਈ ਹੋਏਗੀ। ਹੁਣ ਜੇ ਆਪਾਂ ਗੱਲ ਕਰ ਲਈਏ ਕਿ ਇਸ ਤਰੀਕ ਤੋਂ ਪਹਿਲਾਂ ਪਹਿਲਾਂ ਜੁਆਇਨਿੰਗ ਹੋਏਗੀ ਜਾਂ ਨਹੀਂ, ਸਟੇਸ਼ਨ ਅਲੋਟਮੈਂਟ ਹੋ ਸਕਦਾ ਹੈ, ਤਾਂ ਉਹਦੇ 'ਤੇ ਵੀ ਆਪਾਂ ਅੱਗੇ ਗੱਲ ਕਰਾਂਗੇ। ਲੇਕਿਨ ਇੱਥੇ ਇੱਕ ਚੀਜ਼ ਇਹ ਸਮਝਣ ਵਾਲੀ ਹੈ ਵੀ ਜਿਹੜਾ ਇਹ ਮੁੱਦਾ ਉਠਾਇਆ ਗਿਆ, ਇੰਨਾ ਵੱਡਾ ਮੁੱਦਾ ਹੈ ਨਹੀਂ ਸੀ ਜਿੰਨਾ ਇਸ ਨੂੰ ਬਣਾ ਦਿੱਤਾ ਗਿਆ ਹੈ ਤੇ ਕੇਸਾਂ ਦੇ ਵਿੱਚ ਅੱਜ ਤੱਕ ਨਾ ਤਾਂ ਕਿਸੇ ਨੂੰ ਕੁਝ ਮਿਲਿਆ ਹੈ, ਨਾ ਕਿਸੇ ਨੂੰ ਮਿਲਣਾ, ਠੀਕ ਹੈ। ਟਾਈਮ ਵੇਸਟ ਹੈ, ਅੱਗੇ ਤੋਂ ਅੱਗੇ ਤਰੀਕਾਂ ਪਈ ਜਾਣੀਆਂ ਨੇ। ਡਿਪੈਂਡ ਕਰਦਾ ਡਿਪਾਰਟਮੈਂਟ 'ਤੇ, ਜੁਆਇਨਿੰਗ ਦੇਣੀ ਹੋਊਗੀ ਤਾਂ ਆਫਰ ਲੈਟਰ ਦੇ ਉੱਪਰ ਮੈਂਸ਼ਨ ਕਰ ਦੇਣਗੇ ਕਿ ਜੋ ਵੀ ਅੱਗੇ ਇਨ ਫਿਊਚਰ ਫੈਸਲਾ ਆਉਂਦਾ ਹੈ ਉਹ ਭਰਤੀ 'ਤੇ ਜਿਹੜਾ ਲਾਗੂ ਹੋ ਜਾਣਾ ਹੈ। ਕਲੀਅਰ ਹੈ? ਫਿਲਹਾਲ ਇਹ ਅਰਜੈਂਟ ਦੇ ਵਿੱਚ ਕੇਸ ਹੈ, ਤੁਸੀਂ 19 ਮਾਰਚ ਜਿਹੜੀ ਹੈ ਤਰੀਕ ਵੀ ਦੇਖ ਸਕਦੇ ਹੋ। ਇਸ ਤੋਂ ਬਿਨਾਂ ਜੇ ਆਪਾਂ ਗੱਲ ਕਰ ਲਈ ਇੱਕ ਹੋਰ ਨਵੇਂ ਕੇਸ ਦੀ, ਜੋ ਗੱਲ ਸਾਹਮਣੇ ਆ ਰਹੀ ਹੈ ਉਹ ਹੈਗੇ ਜੀ 6635 ਦੀ ਟਰਾਂਸਫਰ, ਠੀਕ ਹੈ। 6635 ਦੀ ਟਰਾਂਸਫਰਾਂ ਦੀ ਜਿਹੜੀ ਮੰਗ ਹੈ ਉਹ ਕੀਤੀ ਗਈ ਹੈ ਕਿ 5994 ਦੀ ਜੁਆਇਨਿੰਗ ਤੋਂ ਪਹਿਲਾਂ ਪਹਿਲਾਂ ਜਿਹੜਾ ਇੱਕ ਹੋਰ ਮੌਕਾ 6635 ਵਾਲਿਆਂ ਨੂੰ ਦਿੱਤਾ ਜਾਵੇ। ਇਹਦੇ ਰਿਗਾਰਡਿੰਗ ਵੀ ਕੇਸ ਦੀ ਜਿਹੜੀ ਗੱਲ ਹੈ ਉਹ ਦੇਖਣ ਨੂੰ ਮਿਲੀ ਹੈ ਤੇ ਇੱਕ ਮੀਟਿੰਗ ਵੀ ਤੁਸੀਂ ਦੇਖ ਸਕਦੇ ਹੋ, ਮੀਟਿੰਗ ਵੀ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਜੀ, ਠੀਕ ਹੈ। ਆਉਣ ਵਾਲੇ ਸਮੇਂ ਦੇ ਵਿੱਚ ਮੀਟਿੰਗ ਵੀ ਤੁਹਾਨੂੰ ਦੇਖਣ ਨੂੰ ਮਿਲੂਗੀ। ਤੇ ਇਸ ਦੇ ਬਿਨਾਂ ਜੇ ਆਪਾਂ ਗੱਲ ਕਰ ਲਈਏ ਕਿ ਇਸ ਕੇਸ ਦਾ ਭਰਤੀ 'ਤੇ ਕੀ ਅਸਰ ਹੋਏਗਾ, ਦੇਖੋ ਵੈਸੇ ਤਾਂ ਚਾਂਸ ਬਹੁਤ ਘੱਟ ਨੇ ਕਿ ਪੋਰਟਲ ਓਪਨ ਹੋਏਗਾ, ਕਿਉਂਕਿ ਇੱਕ ਵਾਰੀ ਗੱਲ ਹੋਈ ਸੀਗੀ ਪੋਰਟਲ ਓਪਨ ਹੋਣ ਦੀ, ਉਹ ਆਲਰੇਡੀ ਜਿਹੜਾ ਓਪਨ ਹੈ ਉਹ ਕਰ ਦਿੱਤਾ ਗਿਆ ਸੀ 6635 ਦਾ, ਠੀਕ ਹੈ। ਤੇ ਕਾਫੀ ਸਾਰੇ ਟੀਚਰਸ ਜਿਹੜੇ ਨੇ ਉਹ ਟਰਾਂਸਫਰ ਵੀ ਕਰਾ ਚੁੱਕੇ ਨੇ। ਹੁਣ ਜੇ ਆਪਾਂ ਦੂਜੇ ਮੌਕੇ ਦੀ ਗੱਲ ਕਰੀਏ ਤਾਂ ਉਹ ਬਹੁਤ ਰੇਅਰ ਚਾਂਸ ਹੈ, ਕਿਉਂਕਿ ਜੋ ਪਹਿਲਾਂ ਗੱਲ ਹੋਈ ਸੀ ਉਹਦੇ ਅਕੋਰਡਿੰਗ ਤਾਂ ਆਲਰੇਡੀ ਜਿਹੜਾ ਹੈ ਟਰਾਂਸਫਰ ਦਾ ਮੌਕਾ ਦੇ ਦਿੱਤਾ ਗਿਆ ਸੀ। ਕਲੀਅਰ ਹੈ? ਅਤੇ ਹੁਣ ਜਿਹੜਾ ਤਰਸ ਦੇ ਆਧਾਰ 'ਤੇ ਟਰਾਂਸਫਰ ਦੀ ਜਿਹੜੀ ਗੱਲ ਹੋ ਰਹੀ ਆ, ਉਹਦੇ ਜਿਹੜੇ ਚਾਂਸਸ ਨੇ ਬਹੁਤ ਘੱਟ ਨੇ। ਬਾਕੀ ਡਿਪਾਰਟਮੈਂਟ 'ਤੇ ਡਿਪੈਂਡ ਕਰਦਾ, ਪਰ ਇੰਨੀ ਕੁ ਗੱਲ ਹੈ ਕਿ ਜੇਕਰ ਟਰਾਂਸਫਰਾਂ ਦਾ ਜਿਹੜਾ ਪੋਰਟਲ ਹੈ ਖੋਲ੍ਹਿਆ ਜਾਂਦਾ ਹੈ 6635 ਲਈ, ਤਾਂ ਇਸ ਭਰਤੀ ਦੀ ਜਿਹੜੀ ਜੁਆਇਨਿੰਗ ਹੈ ਉਹਦੇ ਵਿੱਚ ਵੀ ਫਿਰ ਹੋਰ ਦੇਰੀ ਹੋਏਗੀ ਹੀ ਹੋਏਗੀ। ਕਿਉਂ ਹੋਏਗੀ? ਤੁਹਾਨੂੰ ਪਤਾ ਹੈ ਕਿ MIS wing ਵੱਲੋਂ ਪਹਿਲਾਂ ਹੀ ਡਾਟਾ ਜਿਹੜਾ ਅਪਡੇਟ ਕਰਨ ਦੇ ਲਈ ਇੰਨਾ ਸਮਾਂ ਜਿਹੜਾ ਹੈ ਉਹ ਲਿਆ ਗਿਆ ਸੀ। ਬਹੁਤ ਸਾਰੇ ਟੀਚਰਸ ਜਿਹੜੇ ਨੇ ਟਰਾਂਸਫਰ ਕਰਾ ਚੁੱਕੇ ਨੇ, ਠੀਕ ਹੈ। ਸ਼ਿਫਟਿੰਗ ਦੀ ਜੇ ਆਪਾਂ ਗੱਲ ਕਰੀਏ, ਪ੍ਰਮੋਸ਼ਨਸ ਦੀ ਗੱਲ ਕਰੀਏ, ਤਾਂ ਇਸ ਸਾਰੇ ਪ੍ਰੋਸੈਸ ਨੂੰ ਕਾਫੀ ਲੰਬਾ ਸਮਾਂ ਜਿਹੜਾ ਹੈ ਡਿਪਾਰਟਮੈਂਟ ਨੇ ਲਿਆ ਸੀ MIS wing ਦੇ ਦੁਆਰਾ। ਤਾਂ MIS wing ਜਿਹੜਾ ਹੈ ਉਹ ਫਿਰ ਜੇ ਦੁਬਾਰਾ ਡਾਟਾ ਕਲੈਕਟ ਕੀਤਾ ਜਾਏਗਾ ਤਾਂ ਉਹਦੇ ਵਿੱਚ ਟਾਈਮ ਲੱਗੇਗਾ ਹੀ ਲੱਗੇਗਾ, ਕਿਉਂਕਿ ਜੇ 6635 ਦੇ ਲਈ ਪੋਰਟਲ ਓਪਨ ਹੁੰਦਾ ਹੈ ਤਾਂ ਦੁਬਾਰਾ ਤੋਂ ਸਾਰੇ ਹੀ ਮੋਸਟਲੀ ਟੀਚਰਸ ਜਿਹੜੇ ਨੇ ਅਪਲਾਈ ਕਰਨਗੇ, ਅਤੇ ਫਿਰ ਜਿਹੜੇ ਜਿਹੜੇ ਕੈਂਡੀਡੇਟਸ ਦੀ ਜਿਹੜੀ ਅਪਰੂਵ ਹੋਏਗੀ, ਜਿਨ੍ਹਾਂ ਨੂੰ ਟਰਾਂਸਫਰ ਜਿਹੜੀ ਆ ਉਹ ਮਿਲ ਜੇਗੀ, ਤਾਂ ਫਿਰ ਉਹਨਾਂ ਦੀ ਜਿਹੜੀ ਸੀਟਾਂ ਨੇ ਉਹ ਖਾਲੀ ਹੋਣਗੀਆਂ। ਯਾਨੀ ਕਿ ਤੁਸੀਂ ਡਾਟਾ ਦੇਖ ਲਓ ਕਿ ਦੁਬਾਰਾ ਕਰੈਕਟ ਜਿਹੜਾ ਕਲੈਕਟ ਆ ਉਹ ਕੀਤਾ ਜਾਏਗਾ, ਠੀਕ ਹੈ। ਤਾਂ ਇਹਦੇ ਵਿੱਚ ਤੁਸੀਂ ਆਪ ਸਮਝਦਾਰ ਹੋ ਕਿ ਕਿੰਨਾ ਕੁ ਸਮਾਂ ਜਿਹੜਾ ਹੈ MIS wing ਲਿਆ ਜਾਏਗਾ। ਤਾਂ ਇਸ ਕਰਕੇ ਜੇ ਆਪਾਂ 6635 ਭਰਤੀ ਦੀ ਗੱਲ ਕਰੀਏ ਤਾਂ ਇਹਦਾ ਵੀ ਜਿਹੜਾ ਕੇਸ ਹੈ, ਜੋ ਵੀ ਆਪਣੀ ਗੱਲ ਸਾਹਮਣੇ ਆਈ ਹੈ ਉਸ ਭਰਤੀ ਦਾ, ਉਸ ਕੇਸ ਦਾ ਜ਼ਰੂਰ ਜਿਹੜਾ ਹੈ ਇਸ ਭਰਤੀ 'ਤੇ ਅਸਰ ਹੋਏਗਾ ਹੀ ਹੋਏਗਾ, ਕਿਉਂਕਿ ਜੇ 6635 ਦਾ ਪੋਰਟਲ ਓਪਨ ਹੁੰਦਾ ਹੈ ਤਾਂ ਫਿਰ ਜਿਹੜਾ ਕਹਿ ਲਓ ਵੀ ਸਮਾਂ ਇਸ ਭਰਤੀ ਨੂੰ ਜਿਹੜਾ ਥੋੜ੍ਹਾ ਜਿਹਾ ਹੋਰ ਲੱਗੇਗਾ। ਕਲੀਅਰ ਹੈ? ਬਾਕੀ ਤੁਹਾਡੇ ਕੀ ਵਿਚਾਰ ਨੇ, ਟਰਾਂਸਫਰ ਪੋਰਟਲ ਜਿਹੜਾ ਓਪਨ ਕਰਨਾ ਚਾਹੀਦਾ ਜਾਂ ਨਹੀਂ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ, ਠੀਕ ਹੈ। ਅਤੇ ਜੇ ਇਸ ਤੋਂ ਬਿਨਾਂ ਆਪਾਂ ਹੁਣ 23 64 ਭਰਤੀ ਦੀ ਗੱਲ ਕਰ ਲਈਏ ਕਿ 23 64 ਭਰਤੀ ਦੀ ਜਿਹੜੀ ਜੁਆਇਨਿੰਗ ਹੈ ਕਦੋਂ ਤੱਕ ਹੋਏਗੀ, ਸਟੇਸ਼ਨ ਅਲੋਟਮੈਂਟ ਦੀ ਗੱਲ ਕਰਦੇ ਹਾਂ ਆਪਾਂ। ਦੇਖੋ, ਸਟੇਸ਼ਨ ਅਲੋਟਮੈਂਟ ਤੁਹਾਨੂੰ ਦੱਸ ਦੇ ਕਿ ਇਸ ਹਫਤੇ ਜਿਹੜੀ ਆ ਬਹੁਤ ਜ਼ਿਆਦਾ ਪੋਸੀਬਿਲਿਟੀ ਹੈ, 99% ਮੰਨ ਕੇ ਚੱਲੋ ਕਿ ਸਟੇਸ਼ਨ ਜਿਹੜੀ ਅਲੋਟਮੈਂਟ ਹੈ ਇਸ ਹਫਤੇ ਹੋ ਜਾਏਗੀ। ਕਲੀਅਰ ਹੈ? ਕਿਉਂਕਿ ਦੇਖੋ, ਤੁਹਾਨੂੰ ਵੀ ਪਤਾ ਹੈ ਕਿ ਮੀਟਿੰਗ ਵੀ ਹੋਈ ਹੈ, ਠੀਕ ਹੈ, ਅਤੇ ਉਸ ਦੇ ਵਿੱਚ ਜਿਹੜੇ ਆਪਣੇ ਐਜੂਕੇਸ਼ਨ ਮਿਨਿਸਟਰ ਨੇ ਉਹਨਾਂ ਵੱਲੋਂ ਵੀ ਡਿਪਾਰਟਮੈਂਟ ਨੂੰ ਇੰਸਟਰਕਸ਼ਨਸ ਦੇ ਦੇ ਦਿੱਤੀਆਂ ਗਈਆਂ ਨੇ 23 64 ਭਰਤੀ ਰਿਗਾਰਡਿੰਗ। ਅਤੇ ਜਿਹੜਾ ਕਹਿ ਲਓ ਵੀ 23 64 ਭਰਤੀ ਦੇ ਰਿਗਾਰਡਿੰਗ ਕੋਈ ਕੇਸ ਵੀ ਐਡਾ ਵੱਡਾ ਨਹੀਂ ਲੱਗਿਆ ਹੋਇਆ ਇਹਦੇ 'ਤੇ ਵੀ। ਜੇ ਆਪਾਂ ਗੱਲ ਕਰੀਏ ਕਿ ਹਾਂ ਭਰਤੀ 'ਤੇ ਕੋਈ ਸਟੇਅ ਹੈ ਜਾਂ ਕੋਈ ਹੋਰ ਹੈ, ਤਾਂ ਇਹੋ ਜਿਹਾ ਕੋਈ ਇਸ਼ੂ ਨਹੀਂ ਹੈਗਾ। ਓਨਲੀ ਜੇ ਆਪਾਂ 23 64 ਦੀ ਇਕੱਲੀ ਦੀ ਗੱਲ ਕਰੀਏ ਤਾਂ 23 64 ਭਰਤੀ ਜਿਹੜੀ ਹੈ ਉਹ ਕੰਪਲੀਟ ਕੀਤੀ ਜਾ ਸਕਦੀ ਹੈ, ਕਿਉਂਕਿ ਇਸ ਭਰਤੀ ਨੂੰ ਲੈ ਕੇ ਕੋਈ ਐਡਾ ਵੱਡਾ ਖਾਸ ਮੁੱਦਾ ਜਿਹੜਾ ਹੈ ਉਹ ਨਾ ਤਾਂ ਕੋਰਟ ਕੇਸ ਦੇ ਵਿੱਚ ਹੈ, ਨਾ ਕੋਈ ਹੋਰ ਜਿਹੜਾ ਦੇਖਣ ਨੂੰ ਮਿਲ ਰਿਹਾ। ਬੜਾ ਸ਼ਾਂਤਮਈ ਤਰੀਕੇ ਨਾਲ ਜਿਹੜਾ ਇਹ ਪ੍ਰੋਸੈਸ ਹੈ ਉਹ ਕੰਟੀਨਿਊ ਹੋ ਸਕਦਾ ਹੈ ਜੁਆਇਨਿੰਗ ਦਾ। ਕਲੀਅਰ ਹੈ? ਸਟੇਸ਼ਨ ਅਲੋਟਮੈਂਟ ਦੀ ਜੋ ਗੱਲ ਇੰਟਰਨਲ ਸੋਰਸਿਸ ਤੋਂ ਸੁਣਨ ਨੂੰ ਮਿਲੀ ਆ ਉਹ ਇਹੀ ਹੈ ਕਿ ਇਸ ਹਫਤੇ ਡਿਪਾਰਟਮੈਂਟ ਵੱਲੋਂ ਜਿਹੜੇ ਅਲੋਟ ਜਿਹੜੇ ਨੇ ਉਹ ਸਟੇਸ਼ਨ ਕਰ ਦਿੱਤੇ ਜਾਣਗੇ। ਤੇ 5994 ਦੀ ਸੈਕਿੰਡ ਲਿਸਟ ਦੇ ਬੈਕਲੋਗ ਨੂੰ ਲੈ ਕੇ ਵੀ ਬਹੁਤ ਸਾਰੀਆਂ ਕੁਐਰੀਜ਼ ਜਿਹੜੀਆਂ ਨੇ ਉਹ ਕਮੈਂਟ ਸੈਕਸ਼ਨ ਦੇ ਵਿੱਚ ਦੇਖਣ ਨੂੰ ਮਿਲਦੀਆਂ ਨੇ। ਦੇਖੋ, ਬੈਕਲੋਗ ਦੀ ਜੇ ਗੱਲ ਕਰੀਏ ਤਾਂ ਬਿਲਕੁਲ 100% ਬੈਕਲੋਗ ਜਿਹੜਾ ਮਿਲੇਗਾ, ਲੇਕਿਨ ਸੈਕਿੰਡ ਲਿਸਟ ਦੀ ਫਿਲਹਾਲ ਦੀ ਘੜੀ ਜਿਹੜੀ ਹੈ ਗੱਲ ਨਾ ਹੀ ਕਰੋ, ਕਿਉਂਕਿ ਦੇਖੋ, ਜਦੋਂ ਤੱਕ ਫਸਟ ਲਿਸਟ ਜਿਹੜੀ ਹੈ ਜੁਆਇਨਿੰਗ ਨਹੀਂ ਕਰਦੀ, ਉਸ ਤੋਂ ਬਿਨਾਂ ਸੈਕਿੰਡ ਲਿਸਟ ਕਿਸੇ ਵੀ ਹਾਲਤ ਦੇ ਵਿੱਚ ਆਊਟ ਨਹੀਂ ਕਰੀ ਜਾ ਸਕਦੀ, ਠੀਕ ਹੈ। ਇਸ ਗੱਲ ਤੋਂ ਤੁਸੀਂ ਵੀ ਸਾਰੇ ਵਾਕਿਫ ਹੋ, ਲੇਕਿਨ ਇੰਨੀ ਕੁ ਜ਼ਰੂਰ ਗੱਲ ਹੈ ਕਿ 100% ਜਿਹੜੀ ਸੈਕਿੰਡ ਲਿਸਟ ਆਏਗੀ ਆਏਗੀ।
ਅੱਜ ਤੱਕ ਦੀ ਹਿਸਟਰੀ ਵਿੱਚ ਕੋਈ ਵੀ ਭਰਤੀ ਇਹੋ ਜਿਹੀ ਕੰਪਲੀਟ ਨਹੀਂ ਹੋਈ ਜਿਹੜੀ ਇੱਕ ਭਰਤੀ ਦੇ ਵਿੱਚ ਹੋ ਜੇ। ਅਤੇ ਤੁਹਾਨੂੰ ਵੀ ਪਤਾ ਕਿ ਲਗਭਗ 2700 ਦੇ ਕਰੀਬ ਜਿਹੜੇ ਕੈਂਡੀਡੇਟਸ ਦੀ ਉਹ ਲਿਸਟ ਹੈ ਆਊਟ ਕੀਤੀ ਗਈ ਸੀ ਅਤੇ ਉਸ ਦੇ ਵਿੱਚ ਡਬਲਿੰਗ ਵੀ ਹੈ ਅਤੇ ਉਸ ਤੋਂ ਬਾਅਦ ਵੀ ਤੁਸੀਂ ਦੇਖ ਲਓ ਵੀ ਡੀ ਰਿਜ਼ਰਵੇਸ਼ਨ ਵੀ ਹੋਣੀ ਹੈ, ਹੈ ਨਾ, ਅਤੇ ਆਪਣਾ ਬੈਕਲੋਗ ਵੀ ਐਡ ਹੋਏਗਾ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਅਤੇ ਇਸ ਕਰਕੇ ਕੋਈ ਵੀ ਜਿਹੜੀ ਹੈ ਨੈਗੇਟਿਵਿਟੀ ਜਿਹੜੀ ਆਪਦੇ ਅੰਦਰ ਨਾ ਰੱਖੋ। ਸੈਕਿੰਡ ਲਿਸਟ ਜਿਹੜੀ ਹੈ ਜ਼ਰੂਰ ਆਊਟ ਹੋਏਗੀ, ਲੇਕਿਨ ਉਸ ਤੋਂ ਪਹਿਲਾਂ ਜਿਹੜੀ ਮੇਨ ਕੋਸ਼ਿਸ਼ ਹੋਣੀ ਚਾਹੀਦੀ ਹੈ ਉਹ ਹੈਗੀ ਹੈ 5994 ਦੀ ਜੁਆਇਨਿੰਗ 'ਤੇ। ਤਾਂ ਇਸ ਕਰਕੇ ਪੋਜ਼ੀਟਿਵਿਟੀ ਬਣਾ ਕੇ ਰੱਖੋ। ਵੈਰੀ ਸੂਨ ਜਿਹੜੀ ਹੈ 23 ਚੋਣ ਦੀ ਸਟੇਸ਼ਨ ਅਲੋਟਮੈਂਟ ਹੋ ਜਾਏਗੀ। 5994 ਭਰਤੀ ਦੇ ਰਿਗਾਰਡਿੰਗ ਹਲੇ ਜਿਹੜਾ ਕਹਿ ਲਓ ਮਾਰਚ ਤੱਕ ਤਾਂ ਦੇਖੋ ਜੁਆਇਨਿੰਗ ਦੀ ਜਿਹੜੀ ਹੈ ਪੋਸੀਬਿਲਿਟੀ ਨਹੀਂ ਹੈਗੀ। ਤਾਂ 5994 ਦੀ ਜੁਆਇਨਿੰਗ ਦੇਖੋ ਮਾਰਚ ਤੋਂ ਪਹਿਲਾਂ ਤਾਂ ਕਿਸੇ ਵੀ ਹਾਲਤ ਦੇ ਵਿੱਚ ਪੋਸੀਬਲ ਨਹੀਂ ਹੈਗੀ, ਠੀਕ ਹੈ। ਮਾਰਚ ਦੇ ਵਿੱਚ ਜਿਹੜੀ ਹੈ ਜੁਆਇਨਿੰਗ ਹੋ ਸਕਦੀ ਹੈ, ਲੇਕਿਨ ਉਸ ਤੋਂ ਪਹਿਲਾਂ ਜਿਹੜੀ ਪੋਸੀਬਿਲਿਟੀ ਹੈ ਉਹ ਬਹੁਤ ਘੱਟ ਹੈ, ਠੀਕ ਹੈ। ਬਸ ਇੰਨੀ ਕੁ ਗੱਲ ਹੈ ਵੀ ਹਾਂ, ਸਟੇਸ਼ਨ ਚੋਇਸ ਕਰਾ ਕੇ ਸਟੇਸ਼ਨ ਅਲੋਟ ਜ਼ਰੂਰ ਹੋ ਜਾਣਗੇ, ਜੁਆਇਨਿੰਗ ਜਿਹੜੀ ਆ ਉਹ ਮਾਰਚ ਦੇ ਵਿੱਚ ਹੀ ਤੁਹਾਨੂੰ ਜਿਹੜੀ ਹੈ ਦੇਖਣ ਨੂੰ ਮਿਲੇਗੀ। ਕਲੀਅਰ ਹੈ? ਕਰਕੇ ਪੋਜ਼ੀਟਿਵਿਟੀ ਬਣਾ ਕੇ ਰੱਖੋ। ਜਿੱਥੇ ਇੰਨਾ ਲੰਬਾ ਸਮਾਂ ਵੇਟ ਕਰਿਆ, ਉੱਥੇ ਥੋੜ੍ਹਾ ਟਾਈਮ ਹੋਰ ਸਹੀ। ਦੇਖੋ, ਇਹ ਗੱਲ ਜਿਹੜੀ ਹੈ ਆਪਾਂ ਸਾਰੇ ਵਾਕਿਫ ਹਾਂ ਕਿ 5994 ਕੈਂਡੀਡੇਟਸ ਨੂੰ ਕਾਫੀ ਲੰਬੇ ਸਮੇਂ ਤੋਂ ਜਿਹੜੇ ਕੈਂਡੀਡੇਟਸ ਹੈ ਉਹ ਵੇਟ ਕਰ ਰਹੇ ਆ, ਲੇਕਿਨ ਇਹ ਚੀਜ਼ਾਂ ਉਹ ਨੇ ਜਿਹੜੀ ਕਿ ਕੈਂਡੀਡੇਟਸ ਦੇ ਹੱਥ ਵਿੱਚ ਨਹੀਂ ਹੈਗੀਆਂ। ਤੁਸੀਂ ਇਹ ਵੀ ਸਕਦੇ ਹੋ ਕਿ 5994 ਵਾਲੇ ਜਿਹੜੇ ਕੈਂਡੀਡੇਟਸ ਨੇ ਉਹਨਾਂ ਦਾ ਦੇਖੋ ਪਹਿਲਾਂ ਪੇਪਰ ਦਿੱਤਾ, ਪੇਪਰ ਰੱਦ ਹੋ ਗਿਆ, ਸਿਲੇਬਸ ਚੇਂਜ ਕਰਕੇ ਦੁਬਾਰਾ ਆਇਆ, ਦੁਬਾਰਾ ਪੇਪਰ ਦਿੱਤਾ, ਲੇਕਿਨ ਭਰਤੀ ਅੱਜ ਵੀ ਉੱਥੇ ਹੀ ਖੜ੍ਹੀ ਹੈ ਜਿੱਥੇ ਪਹਿਲਾਂ ਖੜ੍ਹੀ ਸੀ। ਤਾਂ ਇਹ ਬਹੁਤ ਹੀ ਜ਼ਿਆਦਾ ਨਿਰਾਸ਼ਾਜਨਕ ਗੱਲ ਹੈ। ਤਾਂ ਇਹ ਚੀਜ਼ ਨੂੰ ਮੁੱਖ ਰੱਖਦੇ ਹੋਏ ਇਹ ਗੱਲ ਜ਼ਰੂਰ ਮੈਂ ਕਹਾਂਗੀ ਕਿ ਤੁਸੀਂ ਜਿਹੜਾ ਹੈ ਆਪਣਾ ਪੋਜ਼ੀਟਿਵਿਟੀ ਬਣਾ ਕੇ ਰੱਖੋ, ਥੋੜ੍ਹਾ ਟਾਈਮ ਸਬਰ ਕਰੋ। ਸਟੇਸ਼ਨ ਚੋਇਸ ਤੁਹਾਨੂੰ ਪਤਾ ਹੈ ਕਿ ਜਿਹੜਾ ਨੋਟਿਸ ਹੈ ਜਾਰੀ ਆਲਰੇਡੀ ਹੋ ਚੁੱਕਿਆ ਹੈ। ਹੋਪ ਸੋ ਇਹ ਭਰਤੀ ਜਿਹੜੀ ਹੈ ਵੈਰੀ ਸੂਨ ਵੀ ਜਿਹੜੀ ਹੈ ਕੰਪਲੀਟ ਹੋ ਜਾਏਗੀ। ਕਲੀਅਰ ਹੈ? ਬਾਕੀ ਤੁਹਾਡਾ ਕੋਈ ਹੋਰ ਡਾਊਟ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਅਤੇ ਜੇਕਰ ਤੁਸੀਂ ਚੈਨਲ 'ਤੇ ਨਵੇਂ ਆਏ ਹੋ ਤਾਂ Subscribe ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੇ ਜਿਹੜੇ ਨੋਟੀਫਿਕੇਸ਼ਨ ਨੇ ਤੁਹਾਨੂੰ ਟਾਈਮ ਟੂ ਟਾਈਮ ਮਿਲਦੇ ਰਹਿਣ। ਟੈਲੀਗ੍ਰਾਮ ਗਰੁੱਪ ਨਾਲ ਜ਼ਰੂਰ ਜੁੜੋ, ਉੱਥੇ ਆਪਾਂ ਹਰ ਪ੍ਰਕਾਰ ਦੀ ਛੋਟੀ ਵੱਡੀ ਅਪਡੇਟ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ। ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ।